Bakersfield ਵਿੱਚ ਕਰਵਾਏ ਗਏ ਕਬੱਡੀ ਕੱਪ ਦੀ ਕਾਮਯਾਬੀ ਤੋਂ ਬਾਅਦ California Kabaddi Federation ਨੇ ਸ਼ਬਦਗੁਰੂ ਅਕੈਡਮੀ ਦਾ ਕੀਤਾ ਧੰਨਵਾਦ। ਸ਼ਬਦਗੁਰੂ ਅਕੈਡਮੀ ਨੇ ਸਿਰਫ 7 ਦਿਨ ਦੀ ਤਿਆਰੀ ਵਿੱਚ ਟੂਰਨਾਮੈਂਟ ਦਾ ਬਹੁਤ ਵਧੀਆ ਪ੍ਰਬੰਧ ਕਰਕੇ ਟੂਰਨਾਮੈਂਟ ਨੂੰ ਸਕਸੈਸ ਬਣਾਇਆ ਅਤੇ ਇਹ ਟੂਰਨਾਮੈਂਟ ਨੂੰ ਵਰਲਡਵਾਈਡ ਲੈਵਲ ਤੇ ਤਕਰੀਬਨ 7 ਚੈਨਲਾਂ ਤੇ ਲਾਈਵ ਵਿਖਾਇਆ ਗਿਆ, ਜਿਸ ਨੂੰ ਤਕਰੀਬਨ 60,000 ਲੋਕਾਂ ਨੇ ਲਾਈਵ ਦੇਖਿਆ। ਆਓ ਵੇਖਦੇ ਹਾਂ ਮੌਕੇ ਦੀ ਵੀਡੀਓ।
ਤੀਰਥ ਭਾਜੀ ਨੂੰ ਜਿਵੇਂ ਕਹਿੰਦੇ ਆ ਬਈ ਯਾਰਾਂ ਦਾ ਯਾਰ ਆ, ਜਿੱਥੇ ਵੀ ਮਿਲਦਾ ਜੱਫੀ ਪਾ ਕੇ ਮਿਲਦਾ। ਉਹੀ ਪਿਆਰ ਪਹਿਲਾਂ ਸੀ, ਉਹੀ ਪਿਆਰ ਅੱਜ ਆ, ਉਸੇ ਪਿਆਰ ਨਾਲ ਅੱਜ ਮਿਲਿਆ ਤੇ ਇਵੇਂ ਅੱਗੇ ਮਿਲਦੇ ਰਹਿਣਾ। ਇਹੋ ਜਿਹਾ ਇਨਸਾਨ ਕਦੇ ਕਦੇ ਤੇ ਭਾਜੀ ਤੁਹਾਡੇ ਵਰਗੇ ਇਨਸਾਨ ਕਦੇ ਕਦੇ ਪੈਦਾ ਹੁੰਦੇ ਨੇ। ਤੇ ਅੱਜ ਆ ਜਿਹੜਾ ਤੁਸੀਂ ਮੁੰਡਾ ਜੰਗ ਦਿੱਤਾ, ਜਦੋਂ ਮੇਰੇ ਨਾਲ ਮੈਂ 4-5 ਦਿਨ ਇਹ ਤੋਂ ਪਹਿਲਾਂ ਚੱਲਿਆ, ਪਰ ਐਡੀ ਨਿਮਰਤਾ ਛੋਟੀ ਉਮਰ ਦੇ ਵਿੱਚ ਇਹ ਵੀ ਪ੍ਰਮਾਤਮਾ ਕਿਸੇ ਕਿਸੇ ਨੂੰ ਦਿੰਦਾ। ਸਾਰੀ ਟੀਮ ਇਹਨਾਂ ਦੀ ਬਹੁਤ ਵਧੀਆ ਹੈ। ਮੈਨੂੰ ਇਹਨਾਂ ਦੇ ਨਾਲ ਰਲ ਕੇ ਬਹੁਤ ਵਧੀਆ ਲੱਗਾ ਤੇ ਜਿੰਨੇ ਤੁਹਾਡੇ ਯਾਰ ਦੋਸਤ ਕੈਨੇਡਾ ਹੋਰ ਵੀ ਜਿੱਥੋਂ ਆਏ ਆ, ਬਾਈ ਜੀ ਤੁਹਾਨੂੰ ਅਸੀਂ ਜਿਵੇਂ ਕਹਿੰਦੇ ਆ ਵੀ ਨਹੀਂ ਅੱਧੇ ਕੋਈ ਨਹੀਂ, ਬਾਕੀ ਸਾਰੇ ਆਉਣਗੇ। ਤੇ ਜਿੰਨੇ ਤੁਸੀਂ ਇੱਥੇ ਆਏ ਹੋ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ। ਸਾਡੇ ਕੋਲੇ ਉਹ ਲਫ਼ਜ਼ ਨਹੀਂ ਜਿਹਦੇ ਨਾਲ ਤੁਹਾਡਾ ਧੰਨਵਾਦ ਕਰ ਦਈਏ। ਛੋਟੇ ਜਿਹੇ ਸੱਦੇ ਪੱਤਰ ਤੇ ਤੁਸੀਂ ਆਏ ਆ, ਇਹ ਹੁੰਦੀ ਹੈ ਯਾਰੀ, ਕਿਉਂਕਿ ਜ਼ਿੰਦਗੀ ਦਾ ਕੋਈ ਪਤਾ ਨਹੀਂ, ਅੱਜ ਸੌ ਜਾਣਾ, ਕੱਲ੍ਹ ਨੂੰ ਉੱਠਣਾ ਕਿ ਨਹੀਂ ਉੱਠਣਾ, ਇੱਥੇ ਸਭ ਕੁਝ ਹੋ ਜਾਣਾ, ਕਿਸੇ ਦੇ ਪਿਆਰ ਦਾ ਨਾਲ ਨਹੀਂ ਨਾਲ ਜਾਣਾ।
ਵੈਰੀ ਗੁੱਡ। ਤੀਰਥ ਬਾਈ, ਮਾੜੀ ਵੀ ਤੁਸੀਂ ਦੋ ਸ਼ਬਦ।
ਤੇ ਦੋ ਸ਼ਬਦ ਬਾਈ ਤੀਰਥ ਭਾਜੀ ਜ਼ਰੂਰ ਕਹਿਣਗੇ।
ਇੱਕ ਮਿੰਟ, ਇੱਕ ਸੈਕਿੰਡ, ਐਵੇਂ ਉਹ ਇੱਕ ਮਿੰਟ। ਅਸੀਂ ਤਾਂ ਆਪਣੇ California Kabaddi Federation of USA, ਇੱਕ California Kabaddi Federation of USA ਵੱਲੋਂ ਨਾ ਸਾਡੀਆਂ ਸਾਰੀਆਂ ਜਿਹੜੀਆਂ ਚਾਰ ਓਪਨ ਦੀਆਂ ਟੀਮਾਂ ਮੈਟਰੋ ਨਿਊਯਾਰਕ ਤੇ ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਆ ਕਿ ਜਿੱਤੇ ਆ। ਤੇ ਨਾਲ ਹੀ ਸਾਡੇ ਬੇ ਏਰੀਆ ਮੇਰੀ ਆਪਣੀ ਸਾਡੀ ਸਾਰਿਆਂ ਦੀ ਟੀਮ ਹੈ ਤੇ ਸਾਡੀ ਨਾਰਥ ਅਮਰੀਕਾ ਤੋਂ ਚੜ੍ਹਦਾ ਪੰਜਾਬ ਤੇ ਬਾਬਾ ਬਾਬਾ ਸਿੰਘ ਸਪੋਰਟਸ ਕਲੱਬ ਤੇ ਅੰਡਰ 25 ਤੇ 21 ਦੀਆਂ ਸਾਰੀਆਂ ਟੀਮਾਂ ਦੇ ਜਿਹੜੇ ਸਪਾਂਸਰ ਆ, ਜਿਨ੍ਹਾਂ ਨੇ ਟੀਮ ਬਣਾਈ ਆ ਆਪਣਾ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਤੇ ਉਹਨਾਂ ਨੂੰ ਬੇਨਤੀ ਵੀ ਸਾਰਿਆਂ ਨੂੰ ਕਰਦੇ ਆ ਵੀ ਅਸੀਂ ਤੀਰਥ ਦਾਖਲ ਨੂੰ ਘਰੋਂ ਸੱਦ ਕੇ, ਪਰ ਇਹ ਪ੍ਰਧਾਨ ਨੇ, ਨਿਆਣੇ ਵੀ ਛੋਟੇ ਆ, ਕੰਮਕਾਰ ਤੇ ਬਿਜੀ ਸੀ, ਇਹ ਆਉਣਾ ਨਹੀਂ ਸੀ ਮੰਗਦਾ। ਅਸੀਂ ਸਾਰਿਆਂ ਨੇ ਇਹਨੂੰ ਮਿੰਨਤਾਂ ਕਰ ਕਰਕੇ ਪ੍ਰਧਾਨ ਬਣਾਇਆ। ਤੇ ਹੁਣ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਦਿਲੋਂ ਸਾਫ਼ ਹੋ ਕੇ ਇਹਦੀ ਰਿਸਪੈਕਟ ਕਰਨੀ ਆ। ਪਰ ਇੱਕ ਗੱਲ ਇਹ ਵੀ ਕਹਿੰਦੇ ਆ, ਇੱਥੇ ਖੜ੍ਹੇ ਆ, ਵਾਹਿਗੁਰੂ ਦੇ ਨਾਂ ਕਹਿੰਦੇ ਆ, ਇਹਦੀ ਪਿੱਠ ਨਹੀਂ ਲੱਗਣ ਦੇਵਾਂਗੇ।
ਵਾਹ ਜੀ ਵਾਹ, ਕੀ ਬਾਤ, ਕੀ ਬਾਤ, ਇੰਨਾ ਪਿਆਰ ਕਰਦੇ ਤੈਨੂੰ, ਦੇਖ ਹਾਂ ਇੰਨਾ ਪਿਆਰ ਆ ਪੂਰਾ।
ਹਾਂ ਠੀਕ ਆ, ਸਾਰੇ ਕਲੱਬਾਂ ਦਾ ਸਾਰਿਆਂ ਦਾ ਧੰਨਵਾਦ, thank you.
ਤੀਰਥ ਭਾਜੀ ਦੋ ਸ਼ਬਦ ਜ਼ਰੂਰ।
ਪਹਿਲਾਂ ਤਾਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਭਾਈ ਇੱਕ ਮਿੰਟ, ਪ੍ਰਧਾਨ ਬੋਲਦਾ ਹੋਵੇ ਆਪਾਂ ਸਾਇਲੈਂਟ, ਜਿਵੇਂ ਕਹਿੰਦੇ ਪੈਨ ਡ੍ਰੌਪ ਹੋਣਾ ਚਾਹੀਦਾ, ਇੰਨਾ ਸਾਇਲੈਂਟ ਹੋਣਾ ਚਾਹੀਦਾ।
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਸਾਰੀ ਫੈਡਰੇਸ਼ਨ ਵੱਲੋਂ ਸ਼ਬਦ ਗੁਰੂ ਜਿਹੜੀ ਅਕੈਡਮੀ ਹੈ ਆਪਣੀ Bakersfield ਦੀ, ਇਹਨਾਂ ਦਾ ਧੰਨਵਾਦ, ਇਹਨਾਂ ਨੂੰ ਵਧਾਈਆਂ। ਸਾਰੀ Bakersfield ਦੀ ਸੰਗਤ ਨੂੰ ਜਿਨ੍ਹਾਂ ਨੇ ਇਹਨਾਂ ਦਾ ਸਾਥ ਦਿੱਤਾ, ਜਿੰਨੇ ਵੀ ਇਹਨਾਂ ਦੇ ਪ੍ਰਮੋਟਰ ਆ, ਭਰਾ ਕੈਨੇਡਾ ਤੋਂ ਆਏ ਬੋਬੀ ਭਾਜੀ ਹੋਣੀ, ਜਿੰਨੇ ਵੀ ਆਪਣੇ ਤੇ ਗੋਗੀ ਭਾਜੀ ਹੋਣੀ ਦਾ। ਸਾਡੀ ਸਾਰੀ ਫੈਡਰੇਸ਼ਨ ਵੱਲੋਂ ਇਹੀ ਅਪੀਲ ਹੈ ਵੀ ਆਪਾਂ ਕਬੱਡੀ ਨੂੰ ਸਾਫ਼ ਸੁਥਰੀ ਕਰਨਾ ਹੈ।
ਆਪਾਂ ਇਹ ਨਹੀਂ ਰੌਲੇ ਰੱਪੇ ਨਹੀਂ ਪੈਣਾ ਵੀ ਕਿਹੜਾ ਕੀ ਕਰਦਾ, ਕਿਹੜਾ ਕੀ ਕਰਦਾ। ਆਪਾਂ ਆਪਣੀ ਫੈਡਰੇਸ਼ਨ ਨੂੰ ਉੱਤੇ ਲਿਜਾਣਾ। ਅਸੀਂ ਇਹ ਨਹੀਂ ਕਹਿਣਾ ਵੀ ਉਹਨੂੰ ਥੱਲੇ ਲਾਈਏ ਜਾਂ ਕਿਸੇ ਨੂੰ ਥੱਲੇ ਲਾਈਏ। ਆਪਣਾ ਸਾਫ਼ ਸੁਥਰੀ ਕਬੱਡੀ ਕਰਾਉਣੀ ਆ, ਗਰੁੱਪ ਵਾਈਜ਼ ਤੋਂ ਦੂਰ ਰਹਿਣਾ। ਮੈਂ ਤਾਂ ਇਹੀ ਸਭ ਨੂੰ ਬੇਨਤੀ ਕਰਦਾ ਵੀ ਆਪਾਂ ਆਪਣੇ ਗਰੁੱਪ ਉੱਪਰ ਕਰੀਏ, ਨਾ ਕਿ ਕਿਸੇ ਨੂੰ ਉੱਪਰ ਥੱਲੇ ਕਰਨ ਦੀ ਕੋਸ਼ਿਸ਼ ਕਰੀਏ। ਸਾਰਿਆਂ ਦਾ ਧੰਨਵਾਦ ਜੀ ਬਹੁਤ ਬਹੁਤ।
ਤੇ ਦੂਸਰਾ ਬਾਈ ਜੀ, ਸੰਸਥਾ ਬਣਦੀਆਂ ਬਣਦੀਆਂ ਕਿਹਨਾਂ ਵਾਸਤੇ ਹੈ? ਰੂਬੀ ਬਾਈ ਆਇਓ ਇੱਕ ਆ ਗਏ, ਆ ਗਏ। ਸੇਠੀ ਵੀ ਇੱਥੇ ਹੈਗਾ। ਤੇ ਇਹ ਮੈਂ ਕਹਿੰਦਾ ਵੀ ਆਹ ਵੀਡੀਓ ਅਸੀਂ ਪਲੇਅਰਾਂ ਤੱਕ ਜ਼ਰੂਰ ਪਹੁੰਚਾਉਣੀ ਚਾਹੁੰਦੇ ਹਾਂ, ਕਿਉਂਕਿ ਅਸੀਂ ਕੁਝ ਨਹੀਂ ਕਰ ਸਕਦੇ ਜੇ ਸਾਡੇ ਨਾਲ ਪਲੇਅਰ ਨਹੀਂ ਹੈਗੇ। ਤੇ ਪਲੇਅਰਾਂ ਦਾ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਆਪਣੇ ਪਰਿਵਾਰ, ਆਪਦੇ ਬੱਚੇ ਛੱਡ ਕੇ, ਆਪਦੇ ਮਾਂ ਪਿਓ ਕਈਆਂ ਨੇ ਛੱਡ ਕੇ ਇੱਥੇ ਆ ਕੇ ਸਾਡਾ ਮਨੋਰੰਜਨ ਕੀਤਾ, ਕਿਉਂਕਿ ਜਿਹੜੀ ਕਬੱਡੀ ਆ ਸੱਟਾਂ ਫੇਟਾਂ ਦੀ ਆ, ਪਰ ਫੇਰ ਵੀ ਉਹਨਾਂ ਨੇ ਸਾਹਮਣੇ ਵਾਲਾ ਭੇੜ ਕੀਤਾ ਤੇ ਅੱਜ ਕਬੱਡੀ ਇੱਥੇ Bakersfield ਦੇ ਵਿੱਚ ਦਿਖਾਈ ਹੈ ਤੇ ਸਾਰੀ ਦੁਨੀਆ ਦੇ ਵਿੱਚ ਲਾਈਵ ਜਿਹੜਾ ਚੱਲਿਆ, ਉਹਨਾਂ ਨੇ ਦੇਖਿਆ, ਮਨੋਰੰਜਨ ਸਾਰਿਆਂ ਦਾ ਕੀਤਾ। ਆਪਾਂ ਸਾਰੇ ਜਿੰਨੇ ਵੀ ਇੱਥੇ ਹੈਗੇ ਆ, ਪਲੇਅਰਾਂ ਵਾਸਤੇ ਵੀ ਅਰਦਾਸ ਕਰਨੀ ਹੈ ਕਿ ਇਸੇ ਤਰ੍ਹਾਂ ਇਹ ਮਾਂ ਖੇਡ ਕਬੱਡੀ ਨੂੰ ਇਸੇ ਤਰ੍ਹਾਂ ਪ੍ਰਦਰਸ਼ਨ ਕਰਦੇ ਰਹਿਣ, ਸੱਟਾਂ ਫੇਟਾਂ ਤੋਂ ਬਚੇ ਰਹਿਣ। ਆਪਾਂ ਹਮੇਸ਼ਾ ਅਰਦਾਸ ਕਰੋ ਇਹਨਾਂ ਵਾਸਤੇ, ਇਹ ਇਸੇ ਤਰ੍ਹਾਂ ਮੱਲਾਂ ਮਾਰਦੇ ਰਹਿਣ। ਸਾਰੇ ਪਲੇਅਰਾਂ ਦਾ ਇੱਥੇ ਆਉਣ ਤੇ Bakersfield ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ Bakersfield ਵਾਲਿਆਂ ਨੇ ਕਰ ਦਿੱਤਾ, ਮੈਨੂੰ ਨਹੀਂ ਲੱਗਦਾ ਵੀ ਇਤਿਹਾਸ ਦੇ ਵਿੱਚ ਨਾ ਹੋਣਾ। ਇਹ ਸਾਰਾ Bakersfield ਨੇ ਕੀਤਾ, ਆਪਣੇ ਭਰਾਵਾਂ ਨੇ ਕੀਤਾ, ਜਦ ਕਿ ਮੈਂ ਨਹੀਂ ਕੀਤਾ। ਇਹ ਮੇਰਾ ਤਾਂ ਇੰਨਾ ਕੁ ਯੋਗਦਾਨ ਆ। ਜੋ ਇਹ ਨਹੀਂ ਕੀਤਾ, ਆਪਾਂ ਇਹਨਾਂ ਨੂੰ 8 ਦਿਨ ਦਾ ਟਾਈਮ ਦਿੱਤਾ, ਇਹਨਾਂ ਨੇ 8 ਦਿਨਾਂ 'ਚ ਉਹ ਸਾਬਤ ਕਰ ਦਿੱਤਾ ਵੀ ਜੋ ਨਹੀਂ ਕੋਈ ਕਰ ਸਕਦਾ, ਹਨਾ। ਤੇ ਸਾਰੇ ਭਰਾਵਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਜੋ ਤੁਸੀਂ ਮੇਰੀ ਜ਼ਿੰਦਗੀ ਦੇ ਇਹ 8 ਦਿਨ ਤੁਸੀਂ ਮੇਰਾ ਸਾਥ ਦਿੱਤਾ, ਮੈਂ ਜ਼ਿੰਦਗੀ ਭਰ ਨਹੀਂ ਭੁਲਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਬਾਈ California Kabaddi Federation ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਨ੍ਹਾਂ ਨੇ ਸਾਡੇ ਤੇ ਟਰਸਟ ਕਰਕੇ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਬਾਈ ਕੁਲਵੰਤ ਤੇ ਇੰਨਾ ਟਰਸਟ ਕੀਤਾ ਤੇ ਇਹਨੂੰ ਕਿਹਾ ਕਿ ਤੁਸੀਂ ਕਬੱਡੀ ਕਰਾਓ, ਤੇ ਸਾਰੀ Bakersfield ਤੇ ਇਹਦੇ ਜਿਹੜੇ ਭਰਾ ਹੈ, ਇਹਦੀਆਂ ਬਾਹਾਂ ਹੈ, ਤੇ 10 ਦਿਨਾਂ ਦੇ ਵਿੱਚ ਜਿਹੜੇ ਬੰਦੇ ਨੇ ਐਡਾ ਵੱਡਾ ਕੰਮ ਵੀ, ਜਿਵੇਂ ਕਹਿੰਦੇ ਆ ਵੀ ਐਡਾ ਤਕੜਾ ਟੂਰਨਾਮੈਂਟ ਕੀਤਾ, ਤੁਹਾਡੇ ਸਦਕੇ ਤੇ ਇਹਦੇ ਸਦਕੇ, ਇਹਦੇ ਲਈ ਇੱਕ ਜ਼ੋਰਦਾਰ ਤਾੜੀ ਲਵਾ ਦੇ। ਦੂਸਰਾ California Federation ਵਾਸਤੇ ਤੇ Bakersfield ਵਾਸਤੇ ਜਿਹੜਾ ਨੇ ਸਾਰੀ ਇਹ ਸੰਸਥਾ ਨੇ ਕੀਤਾ, ਦਿਲੋਂ ਕੱਲ ਨੂੰ ਵੀ ਜਾ ਕੇ ਗੁਰਦੁਆਰਾ ਸਾਹਿਬ ਵੀ ਜਾ ਕੇ ਜਿੱਥੇ ਜਿਹੜੇ ਧਰਮ ਨੂੰ ਤੁਸੀਂ ਮੰਨਦੇ ਆ, ਅਰਦਾਸ ਜ਼ਰੂਰ ਕਰਨੀ ਹੈ, ਕਿਉਂਕਿ ਇੱਕ ਦਿਨ ਭਾਜੀ ਹੁਣਾਂ ਨੇ ਕਿਹਾ ਸੀਗਾ ਕਿ ਆਪਾਂ ਆਪਣਾ ਜ਼ੋਰ ਲਾਈਏ ਕਿ ਆਪਾਂ ਆਪਦੀ ਸੰਸਥਾ ਨੂੰ ਉੱਪਰ ਕਿਵੇਂ ਲਿਜਾਣਾ ਹੈ। ਦੂਜੇ ਪਾਸੇ ਨਾ ਦੇਖੋ ਕਿ ਉਹ ਕੀ ਕਰਦੇ ਨੇ, ਆਪਾਂ ਆਪ ਦਾ ਜ਼ੋਰ ਲਾਓ ਕਿ ਆਪਾਂ ਜਿਵੇਂ ਕਹਿੰਦੇ ਆ ਵੀ ਲੋਕੀ ਦੀਵਾਲੀ ਦਾ ਮੇਲਾ ਮਨਾਉਂਦੇ ਆ ਨਾ, ਤਾਂ ਪਟਾਕੇ ਦੁਪਹਿਰੇ ਚੱਲਦੇ ਆ, ਤਾਂ ਆਪਾਂ ਦੁਪਹਿਰੇ ਲੋਕਾਂ ਨੂੰ ਦਿਖਾ ਦਿਓ ਕਿ ਅਸੀਂ ਹਨੇਰੇ ਤੋਂ ਬਿਨਾਂ ਵੀ ਰੋਸ਼ਨੀ ਕਰ ਦਿਆਂਗੇ।
ਠੀਕ ਆ, ਇਹ ਚੀਜ਼ ਹੋਣੀ ਚਾਹੀਦੀ ਆ। ਅੱਜ ਇੱਥੇ ਪ੍ਰੋਮਿਸ ਕਰਕੇ ਜਾਓ ਕਿ ਜੇ ਆਪਾਂ ਸੰਸਥਾ ਦੇ ਨਾਲ ਖੜੇ ਆ ਤੇ ਮਾਂ ਖੇਡ ਕਬੱਡੀ ਨੂੰ ਜੇ ਆਪਾਂ ਮਾਂ ਮੰਨਦੇ ਆ, ਤਾਂ ਜਿਵੇਂ ਆਪਾਂ ਆਪਣੀ ਮਾਂ ਨੂੰ ਪਿਆਰ ਕਰਦੇ ਆ, ਇਸੇ ਤਰ੍ਹਾਂ ਇਹ ਸੰਸਥਾ ਨੂੰ ਪਿਆਰ ਕਰਕੇ ਇਹਨੂੰ ਅੱਗੇ ਲਿਜਾਣਾ, ਪਿੱਛੇ ਕਦੇ ਅਸੀਂ ਨਹੀਂ ਸੋਚਣਾ ਹੈਗਾ। ਤੇ ਜ਼ੋਰਦਾਰ ਇਹਨਾਂ ਵਾਸਤੇ, ਬਲਜੀਤ ਭਾਜੀ ਹੋਣਾ ਵਾਸਤੇ।
ਇੱਕ ਮਿੰਟ, ਇੱਕ ਮਿੰਟ, ਨਹੀਂ, ਪ੍ਰਧਾਨ ਸਾਹਿਬ ਆ ਸਾਡਾ ਪ੍ਰਧਾਨ ਆ।
ਆ ਜਾਓ ਜੀ ਪ੍ਰਧਾਨ ਸਾਹਿਬ, ਇੱਧਰ ਆਇਓ ਇੱਕ ਮਿੰਟ।
ਅਸੀਂ ਤਾਂ ਸਾਰੇ ਪ੍ਰਧਾਨ ਸਾਹਿਬ
ਨਹੀਂ, ਇੱਕ ਮਿੰਟ, ਅੱਜ ਮੈਂ ਕੀ ਸੁਣਾ ਵੀ ਦੱਸ ਦਿਆਂ ਵੀ ਇੱਕ ਮਿੰਟ ਭਾਈ,
ਆ। ਇੱਕ ਮਿੰਟ ਇੱਧਰ ਰਿਓ ਯਾਰ, ਇੱਕ ਮਿੰਟ, ਮੀਟਿੰਗਾਂ ਬਾਅਦ ਚ ਕਰ ਲਿਓ ਭਾਈ। California Kabaddi Federation of USA ਵੱਲੋਂ ਧੰਨਵਾਦ ਕਰਦੇ ਆ। ਖੜੇ ਪੈਰ ਇਹਨਾਂ ਨੇ ਮੈਚ ਕਰਾ ਕੇ ਸਾਡੀ ਫੈਡਰੇਸ਼ਨ ਦੀ ਹੋਂਦ ਰੱਖੀ ਆ। ਤੇ ਸਾਡਾ ਕੁਲਵੰਤ ਸਿੰਘ ਸੁੰਦਰ ਸਾਡਾ ਛੋਟਾ ਭਰਾ ਆ, ਇਹਨੂੰ ਬੇਨਤੀ ਕੀਤੀ ਸੀ ਵੀ ਇੱਕ ਹੁਣ ਬੇਲ ਚ ਬਾਂਹ ਦੇਣੀ ਹੀ ਪੈਣੀ ਆ, ਮੈਚ ਕਰਾਉਣੀ ਹੀ ਪੈਣੀ ਆ। ਤਾਂ ਇਹ ਸਾਡਾ ਸਾਰਿਆਂ ਦਾ ਜੋ ਕਹੀ ਆ, ਇਹਨੇ ਪ੍ਰਵਾਨ ਕੀਤੀ ਆ। ਇਹਦੇ ਲਈ ਤੇ ਸਾਰੀ ਆਪਾਂ ਸ਼ਬਦਗੁਰੂ ਅਕੈਡਮੀ Bakersfield ਦਾ ਅਸੀਂ California Kabaddi Federation ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਆ। ਇਹ ਬੰਦੇ ਦਾ ਐਡਾ ਵੱਡਾ ਦਿਲ ਆ। ਅਸੀਂ ਜਿਹੜਾ ਬੇ ਏਰੀਏ ਦੀ ਸਾਡੀ ਮੈਨੇਜਮੈਂਟ ਦੀ ਕਮੇਟੀ ਬਣੀ ਆ, ਅਸੀਂ ਇਹਨੂੰ ਕਿਹਾ ਵੀ ਆਪਣੇ ਕਲੱਬ ਦਾ ਜੱਸੀ ਪ੍ਰਧਾਨ ਤੇ ਇਹਨੂੰ ਚੇਅਰਮੈਨ, ਇਹ ਕਹਿੰਦਾ ਚੇਅਰਮੈਨ ਮੈਂ ਨਹੀਂ, ਬਸਰਾ ਬ੍ਰਦਰ ਬਣਨਗੇ। ਇਹਦੇ ਵਾਸਤੇ ਜੋ ਵੱਡਾ ਦਿਲ ਆ। ਇਹ ਇਸ ਕਰਕੇ ਅਸੀਂ ਇੱਕ ਬੇਨਤੀ ਇਹ ਹੀ ਆ, ਜਿੱਦਾਂ ਇੱਕ ਦੂਜੇ ਸਾਡੇ ਭਰਾਵਾਂ ਤੇ ਮਾਣ ਹੀ ਸਾਨੂੰ ਇੱਦਾਂ ਦਾ, ਅਸੀਂ ਇੱਕ ਦੂਜੇ ਨੂੰ ਗਰਮ ਵੀ ਹੋ ਜਾਂਦੇ ਆ, ਠੰਡੇ ਵੀ ਹੋ ਜਾਂਦੇ ਆ, ਪਰ ਸਾਡੇ ਦਿਲ ਇੱਕ ਦੂਜੇ ਦੇ ਵਿੱਚ। ਤੇ ਸਾਰਿਆਂ ਲਈ ਦੁਬਾਰਾ ਫੇਰ ਅਸੀਂ ਇਹ ਵੀ ਬੇਨਤੀ ਸਾਰਿਆਂ ਨੇ ਕਰਦੇ ਕਿ ਇਹਦਾ ਕੁਲਵੰਤ ਦਾ ਸਾਥ ਦਿਓ। ਜਦੋਂ ਬੰਦਾ ਹਨਾ ਮੋਹਰੇ ਹੁੰਦਾ, ਬੰਦੇ ਨੂੰ ਬਹੁਤ ਚੀਜ਼ਾਂ ਬੰਦਾ ਦੱਸ ਨਹੀਂ ਸਕਦਾ, ਪ੍ਰੈਸ਼ਰ ਬੰਦੇ ਤੇ ਇੱਦਾਂ ਦਾ ਜ਼ਿਆਦਾ ਹੁੰਦਾ ਅੰਦਰ, ਬੰਦਾ ਕਹਿੰਦਾ ਉਹ ਨਾ ਗੁੱਸੇ ਹੋ ਜਾਏ, ਆਹ ਨਾ ਗੁੱਸੇ ਹੋ ਜਾਏ, ਆਹ ਨਾ ਗੁੱਸੇ ਹੋ ਜਾਏ, ਪਰ ਪੋਜ਼ਿਟਿਵ ਟੌਪ ਦੇ ਮੈਚ ਹੋਏ ਆ ਤੇ ਕੁਲਵੰਤ ਬਹਿ ਜਾ ਹੋ ਗਈ, ਬਹਿ ਜਾ ਹੋ ਗਈ।
ਫਾਈਨਲ ਬਹੁਤ ਵਧੀਆ ਹੋਇਆ।
ਵਾਹਿਗੁਰੂ ਜੀ ਕਾ ਧੰਨਵਾਦ ਸਾਰਿਆਂ ਦਾ।
ਪਰ ਭਾਜੀ
ਤੇ ਇਹ ਸਾਰੇ ਭਰਾਵਾਂ ਦਾ ਆਪਣੇ
ਤੁਹਾਡਾ ਤੀਰਥ ਭਾਜੀ ਦਾ ਤੁਹਾਡਾ ਬਹੁਤ ਬਹੁਤ thank you ਵੀ ਤੁਸੀਂ ਇੰਨੇ ਤਕੜੇ ਪਲੇਅਰ ਇੱਥੇ ਖੜਾਏ ਆ ਤੇ ਆਪਣੀਆਂ ਟੀਮਾਂ ਬੈਲੈਂਸ ਬਣਾ ਕੇ ਲੈ ਕੇ ਆਓ
ਇੱਕ ਮਿੰਟ ਰੁਕ ਜਾਓ ਜੀ।
ਅੱਜ ਰਾਤ ਤੱਕ ਖੜੇ ਆ ਤੁਸੀਂ ਸਾਡੇ ਨਾਲ।
ਤੇ ਤੁਹਾਡੇ ਸਿਰ ਤੇ ਸਾਡਾ ਟੂਰਨਾਮੈਂਟ ਭਾਜੀ
ਭਾਜੀ ਖੜੇ ਹੋ।
ਉਹ ਸਾਨੂੰ ਕੋਈ ਜਿੱਤਣ ਹਾਰਦਾ ਨਹੀਂ, ਸਾਨੂੰ ਚਾਅ ਇਹ ਹੋ ਗਿਆ ਕਿ ਬਸਰੇ ਪਤਾ ਕਹਿੰਦਾ ਵੀ ਸਵੇਰ ਤੇ ਗਰਾਊਂਡ ਖਾਲੀ ਨਹੀਂ ਰਹਿਣੀ ਚਾਹੀਦੀ, ਪਰ ਅਸੀਂ ਗਰਾਊਂਡ ਖਾਲੀ ਰਹਿਣ ਦਿੱਤੀ ਵੀ ਨਹੀਂ ਹੈਗੀ।
ਸਕਸੈਸਫੁਲ ਹੋਇਆ।
ਨਹੀਂ ਭਾਜੀ, ਪਤਾ ਕੀ ਆ
ਅਸੀਂ ਪੈਸੇ ਵੀ ਨਹੀਂ ਦੇਣੇ ਸੀ ਫਿਰ।
ਕੱਲ ਅਸੀਂ ਪੈਸੇ ਲਈ ਨਹੀਂ ਆਏ ਸੀ, ਕੁਲਵੰਤ ਦੇ ਮੂੰਹ ਨਾਲ ਆਏ ਸੀ।
ਨਹੀਂ ਨਹੀਂ ਭਾਜੀ, ਇਹ ਚੀਜ਼ ਦਾ ਸਵਾਦ ਵੀ ਆਉਂਦਾ ਜੀ, ਟੂਰਨਾਮੈਂਟ ਵਧੀਆ ਵੀ ਤਾਂ ਲੱਗਦਾ।
Thank you ਭਾਜੀ।
ਭਾਈ ਚੀਕਾਂ ਕਿੰਨੀਆਂ ਵੱਜੀਆਂ ਤੱਕ ਚੀਕਾਂ ਨਹੀਂ ਸੁਣਦਾ
ਚੀਕਾਂ
ਟੀਮਾਂ ਬਹੁਤ
ਕੋਈ।
ਵੀ ਤਾਂ ਹੀ
ਬੈਲੈਂਸ ਸੀਗੀਆਂ
ਨਹੀਂ ਨਹੀਂ,
ਵੱਜੀਆਂ ਭਾਜੀ।
ਭਾਜੀ,
thank you ਤੁਹਾਡਾ ਸਾਰਿਆਂ ਦਾ
ਤੁਹਾਡਾ
ਤੁਹਾਡੀ ਦੇਣ ਆ,
ਧੰਨਵਾਦ।
ਬਹੁਤ thank you.
ਤੁਹਾਡਾ thank you ਆ, ਟੂਰਨਾਮੈਂਟ ਸਕਸੈਸਫੁਲ ਹੋਇਆ ਭਾਜੀ।
ਅਸੀਂ ਤੁਹਾਡੇ ਨਾਲ ਹਮੇਸ਼ਾ ਖੜਾਂਗੇ।
Thank you,
ਧੰਨਵਾਦ।
thank you so much.
ਇੱਕ ਮਿੰਟ, ਬੋਬੀ ਭਾਈ ਬੋਲਣ।
ਬਾਈ ਭਾਈ ਬੋਲ ਰਹੇ, ਮੇਰਾ ਪੁਰਾਣਾ ਮਿੱਤਰ ਹੈ।
ਬੋਬੀ।